Ukraine ਅਤੇ Russia ਦੀ ਜੰਗ ਚੱਲ ਰਹੀ ਹੈ ਪਿਛਲੇ ਕਾਫੀ ਲੰਮੇ ਸਮੇਂ ਤੋਂ। ਪੂਰੇ ਵਿਸ਼ਵ ਦੀਆਂ ਨਜ਼ਰਾਂ ਵੀ ਉਹ 'ਤੇ ਟਿਕੀਆਂ ਹੋਈਆਂ ਨੇ। ਤਾਂ ਇੱਕ ਦੁਖਦਾਈ ਘਟਨਾ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ Amritsar ਦਾ ਇੱਕ ਨੌਜਵਾਨ ਹੈ, ਜਿਸ ਦੀ ਉਮਰ 30 ਸਾਲ ਦੱਸੀ ਜਾ ਰਹੀ ਹੈ, ਤੇਜਪਾਲ ਸਿੰਘ ਉਹਦਾ ਨਾਂ ਹੈ। ਕੁਝ ਮਹੀਨੇ ਪਹਿਲਾਂ ਉਹ ਰੂਸ ਗਿਆ ਸੀ, ਜਿੱਥੋਂ ਰੂਸ ਸਰਕਾਰ ਨੇ ਉਸ ਨੂੰ ਆਪਣੀ ਫੌਜ ਦੇ ਵਿੱਚ ਭਰਤੀ ਕੀਤਾ ਸੀ। ਕਿਸ ਤਰੀਕੇ ਦੇ ਨਾਲ ਸਾਰਾ ਵਾਕਿਆ ਜਿਹੜਾ ਵਾਪਰਿਆ ਹੈ, ਕਿਸ ਤਰੀਕੇ ਨਾਲ ਉਹਦੀ ਮੌਤ ਦੀ ਖਬਰ ਜਿਹੜੀ ਉਹ ਸਾਹਮਣੇ ਆਉਂਦੀ ਹੈ, ਗੱਲਬਾਤ ਕਰਾਂਗੇ। ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਧਰਮ ਪਤਨੀ ਨੇ। ਸਭ ਤੋਂ ਪਹਿਲਾਂ ਤਾਂ ਕਿਸ ਤਰੀਕੇ ਨਾਲ ਤੇਜ ਪ੍ਰਤਾਪ ਸਿੰਘ ਹੁਣੀ ਜਿਹੜੇ ਸੀ ਉੱਥੇ ਗਏ ਸੀ?
ਹਾਂਜੀ, ਉਹ ਟੂਰਿਸਟ ਵੀਜ਼ੇ 'ਤੇ ਗਏ ਸੀ। 12 ਜਨਵਰੀ ਨੂੰ ਇੱਥੋਂ ਗਏ ਨੇ। 16 ਜਨਵਰੀ ਨੂੰ ਉਹਨਾਂ ਨੇ ਜਾ ਕੇ ਉੱਥੇ ਮਤਲਬ ਸਿੱਧਾ ਉਹਨਾਂ ਦੀ ਜਿਹੜੀ ਹੈੱਡਕੁਆਟਰ, ਉੱਥੇ ਜਾ ਕੇ ਇਹਨਾਂ ਨੇ ਭਰਤੀ ਸੈਂਟਰ ਦੇ ਵਿੱਚ ਜਾ ਕੇ ਭਰਤੀ ਹੋਏ ਨੇ। ਹਾਂਜੀ।
ਅਪਲਾਈ ਕਿਸ ਤਰੀਕੇ ਨਾਲ, ਫਿਰ ਇਹਨਾਂ ਨੂੰ ਕਿਵੇਂ ਜਾਣਕਾਰੀ ਮਿਲੀ ਸੀ, ਅਪਰੋਚ ਕਿਸੇ ਨੇ ਕੀਤੀ ਸੀ ਜਾਂ ਘੁੰਮਣ ਵਾਸਤੇ ਗਏ ਸੀ? ਇਹ ਸਾਰਾ ਕਿਸ ਤਰ੍ਹਾਂ ਉਹਨਾਂ ਨੂੰ ਸ਼ੁਰੂ ਹੋਇਆ ਸੀ ਕੰਮ?
ਇਹ ਇੱਥੋਂ ਮਤਲਬ ਈ ਵੀਜ਼ੇ 'ਤੇ, ਟੂਰਿਸਟ ਵੀਜ਼ੇ 'ਤੇ ਹੀ ਗਏ ਸੀ ਕਿ ਇੱਦਾਂ ਦਾ ਇਹਨਾਂ ਦਾ ਕੋਈ ਮਾਈਂਡ ਨਹੀਂ ਸੀ। ਬਾਅਦ ਵਿੱਚ ਇਹਨਾਂ ਨੇ ਉੱਥੇ ਜਾ ਕੇ ਜਦੋਂ ਦੇਖਿਆ ਕਿ ਮੁੰਡੇ ਜ਼ਿਆਦਾਤਰ ਇਹ ਚੀਜ਼ ਵੱਲ ਜਾਂਦੇ ਪਏ, ਫਿਰ ਇਹਨਾਂ ਨੇ ਮਤਲਬ ਕੀਤੀ ਵੀ ਮੈਂ ਵੀ ਜੁਆਇਨ ਕਰ ਲੈਂਦਾ ਵਾਂ। ਅਤੇ ਇੱਥੋਂ ਹੀ ਟੂਰਿਸਟ ਵੀਜ਼ੇ 'ਤੇ ਹੀ ਗਏ ਸੀ। ਉੱਥੇ ਜਾ ਕੇ ਇਹਨਾਂ ਨੇ ਮਤਲਬ ਇੱਥੋਂ ਕੋਈ ਮਾਈਂਡ ਸੈੱਟ ਪ੍ਰੋਪਰ ਵੀ ਹੈਗਾ ਵੀ ਨਹੀਂ ਸੀ। ਹਾਂਜੀ।
ਜਦੋਂ ਉੱਥੇ ਫਿਰ ਪਹੁੰਚ ਜਾਂਦੇ ਨੇ, ਫਿਰ ਕਿਸ ਤਰੀਕੇ ਨਾਲ ਤੁਹਾਡੇ ਨਾਲ ਗੱਲਬਾਤ ਹੁੰਦੀ ਆ, ਕਿਵੇਂ ਇਨ ਟੱਚ ਰਹਿੰਦੇ ਤੁਹਾਡੇ ਨਾਲ?
ਹਾਂਜੀ, ਗੱਲਬਾਤ ਹੁੰਦੀ ਸੀ, ਰੋਜ਼ ਹੁੰਦੀ ਸੀ, ਘੰਟੇ ਘੰਟੇ ਬਾਅਦ ਫੋਨ ਆਉਂਦਾ ਸੀ, ਮੈਸੇਜ ਆਉਂਦਾ ਸੀ। ਬਹੁਤ ਵਧੀਆ ਸਹੀ ਸੀ ਸਭ ਕੁਛ। ਬਟ ਜਦੋਂ ਟ੍ਰੇਨਿੰਗ ਚੱਲਦੀ ਪਈ, ਟ੍ਰੇਨਿੰਗ ਦੇ 2 ਹਫ਼ਤੇ ਮਤਲਬ ਥਿਊਰੀ ਚੱਲੀ ਇਹਨਾਂ ਦੀ, ਜਿਹੜੀ ਟ੍ਰੇਨਿੰਗ ਚੱਲੀ, ਉਸ ਤੋਂ ਬਾਅਦ ਇਹਨਾਂ ਨੂੰ ਅੱਗੇ ਲੈ ਕੇ ਗਏ ਆ, ਜਿੱਥੇ ਇਹਨਾਂ ਦੀ ਥੋੜ੍ਹੀ ਹਾਰਡ ਟ੍ਰੇਨਿੰਗ ਸ਼ੁਰੂ ਹੋਈ। ਉਹ ਦੱਸਦੇ ਹੁੰਦੇ ਸੀ, ਫੋਟੋਆਂ ਵੀ ਸ਼ੇਅਰ ਕਰਦੇ ਹੁੰਦੇ ਸੀ। ਹਾਂਜੀ।
ਹੋਰ ਵੀ ਨਾਲ ਉਹਨਾਂ ਦੇ ਮੁੰਡੇ ਸੀ ਪੰਜਾਬ ਦੇ ਜਾਂ ਇੰਡੀਆ ਦੇ?
ਹਾਂਜੀ, ਉਹਨਾਂ ਦੇ ਨਾਲ ਹਰਿਆਣੇ ਦੇ ਮੁੰਡੇ ਹੀ, ਪੰਜਾਬ ਦੇ ਹੀ, ਬਟ ਉਹ ਇਹਨਾਂ ਤੋਂ ਪਹਿਲਾਂ ਗਏ, ਇਹਨਾਂ ਦੇ ਨੌਨ 'ਚ ਹੀ। ਉਹਨਾਂ ਨੂੰ ਇਸ ਟਾਈਮ 9-9 ਮਹੀਨੇ ਹੋ ਗਏ ਗਿਆ ਨੂੰ, ਪਰ ਉਹਨਾਂ ਦੇ ਕਈਆਂ ਨਾਲ ਕੰਟੈਕਟ ਹੈਗਾ, ਕਈਆਂ ਨਾਲ ਨਹੀਂ ਹੁੰਦਾ ਪਿਆ ਸਾਡਾ ਕੰਟੈਕਟ, ਜਿਨ੍ਹਾਂ ਨੇ ਸਾਨੂੰ ਇਹ ਚੀਜ਼ ਕਨਫਰਮ ਕਰਵਾਈ ਬਾਅਦ ਵਿੱਚ। ਹਾਂਜੀ।
ਤੇ ਫਿਰ ਜਦੋਂ ਬਾਰਡਰ 'ਤੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਸੰਪਰਕ ਹੁੰਦਾ ਉਹਨਾਂ ਦੇ ਨਾਲ?
ਨਹੀਂ, ਮੇਰੀ ਲਾਸਟ ਗੱਲ ਇਹਨਾਂ ਨਾਲ 3 ਮਾਰਚ ਨੂੰ ਹੋਈ ਆ। 3 ਮਾਰਚ ਨੂੰ ਇਹਨਾਂ ਨੇ ਕਿਹਾ ਕਿ ਮੈਂ ਹੋ ਸਕਦਾ 10 ਦਿਨ, 15 ਦਿਨ, ਇੱਕ ਮਹੀਨਾ ਵੀ ਤੁਹਾਡੇ ਨਾਲ ਨਾ ਕੰਟੈਕਟ ਕਰਾਂ। ਉਸ ਤੋਂ ਬਾਅਦ ਕਹਿੰਦੇ ਕਿ ਮੈਂ ਤੁਹਾਨੂੰ ਕੰਟੈਕਟ ਕਰੂੰਗਾ ਇੱਕ ਮਹੀਨਾ, ਫੋਨ ਜਿਹੜੇ ਉੱਥੇ ਜਮ੍ਹਾਂ ਹੋ ਗਏ ਆ। ਹਾਂਜੀ।
ਉਸ ਤੋਂ ਬਾਅਦ ਕਿੰਨੀ ਦੇਰ ਹੋਰ ਵੇਟ ਕਰਨੀ ਪਈ ਤੁਹਾਨੂੰ?
ਆਪਾਂ ਆਲਮੋਸਟ 3 ਮੰਥ ਵੇਟ ਕੀਤੀ ਆ। ਮੈਂ 3 ਮੰਥ ਮਤਲਬ 3 ਜੂਨ ਤੱਕ ਮੈਂ ਵੇਟ ਕੀਤੀ। ਫਿਰ ਉਸ ਤੋਂ ਬਾਅਦ ਮੈਂ ਮੁੰਡਿਆਂ ਦੇ ਨਾਲ ਕੰਟੈਕਟ ਕੀਤੇ, ਜਿਹੜੇ ਗੁਰਦਾਸਪੁਰ ਦੇ ਦੋ ਮੁੰਡੇ, ਮੈਂ ਕਿਸੇ ਨੂੰ ਅੱਗੇ ਅਪਰੋਚ ਕੀਤੀ ਕਿ ਮੈਨੂੰ ਮਤਲਬ ਨੰਬਰ ਲੈ ਕੇ ਦਿਓ ਜਿਹੜੇ ਉੱਥੇ ਇਹਨਾਂ ਦੇ ਨਾਲ ਨੇ। ਉਹਨਾਂ ਨੂੰ ਮੈਂ ਇੱਕ ਮਹੀਨਾ ਪਹਿਲਾਂ ਮਤਲਬ ਜਦੋਂ ਮੇਰੀ ਹੌਲੀ ਹੌਲੀ ਗੱਲ ਹੋਣੀ ਸ਼ੁਰੂ ਹੋਈ ਤਾਂ ਮੈਂ ਉਹਨਾਂ ਨੂੰ ਪਾਸਪੋਰਟ ਦੀ ਕਾਪੀ ਭੇਜੀ ਸੀ। ਫਿਰ ਉੱਥੋਂ ਹੈੱਡਕੁਆਟਰ 'ਚੋਂ ਕਨਫਰਮ ਹੋਇਆ 9 ਜੂਨ ਨੂੰ ਕਿ ਤੇਜਪਾਲ ਦੀ ਡੈਥ ਹੋਈ ਆ, 12 ਮਾਰਚ ਦੀ ਡੈਥ ਹੋ ਚੁੱਕੀ ਆ।
ਹਾਂਜੀ।
ਹੁਣ ਤੁਹਾਡਾ ਸੰਪਰਕ ਹੋਇਆ ਕਿਸੇ ਏਜੰਸੀ ਦੇ ਨਾਲ ਜਾਂ ਕਿਸੇ ਸਰਕਾਰ ਦੇ ਨਾਲ?
ਹਾਂਜੀ, ਆਪਾਂ Moscow ਦੀ ਇੰਡੀਅਨ ਐਮਬੈਸੀ ਜਿਹੜੀ, ਉਹਦੇ ਨਾਲ ਕੰਟੈਕਟ ਕੀਤਾ ਐਮਰਜੈਂਸੀ 'ਚ। ਡਾਕੂਮੈਂਟੇਸ਼ਨ ਮੈਂ ਸਬਮਿਟ ਕੀਤੇ ਆ, ਕੱਲ੍ਹ ਕੀਤੇ ਸੀ, ਬਟ ਹਾਲੇ ਤੱਕ ਉਹਨਾਂ ਦਾ ਕੋਈ ਰਿਪਲਾਈ ਨਹੀਂ ਆਇਆ। ਉਹਨਾਂ ਨੇ ਕਨਫਰਮ ਨਹੀਂ ਕੀਤਾ, ਕਹਿੰਦੇ ਸਾਨੂੰ ਕਨਫਰਮ ਕਰਨ ਲਈ ਟਾਈਮ ਚਾਹੀਦਾ ਵਾ।
ਜਿੱਦਾਂ ਇੱਥੋਂ ਜਾਣ ਦਾ ਉਹਨਾਂ ਦੇ ਹੈਗੇ ਸੀ, ਮੇਨ ਉਹਨਾਂ ਦਾ ਹੈ ਸੀ ਮਕਸਦ ਕੀ, ਜਾਣ ਦਾ ਮਕਸਦ ਸੀ ਜਾਂ ਉਹ ਵੈਸੇ ਘੁੰਮਣ ਵਾਸਤੇ ਸੀ ਜਾਂ ਉਹਨਾਂ ਚਾਹੁੰਦੇ ਸੀ ਕਿ ਉਹ ਵੀ ਕਿਸੇ ਦੇਸ਼ ਵਾਸਤੇ ਸੇਵਾ ਕਰਨ, ਮਤਲਬ ਉਹਨਾਂ ਦਾ ਹੈ ਕੀ ਸੀ ਮਕਸਦ?
ਹਾਂਜੀ, ਮੋਟਿਵ ਤਾਂ ਉਹਨਾਂ ਦਾ ਇਹੀ ਕਿ ਮੈਂ ਮਤਲਬ ਦੇਸ਼ ਦੀ ਸੇਵਾ ਕਰਨੀ ਹੈ। ਇੱਥੇ ਵੀ ਟਰਾਈ ਕਰਦੇ ਸੀ, ਪੁਲਿਸ ਦੀ ਵੀ ਵੇਖੀ ਇਹਨਾਂ ਨੇ ਭਰਤੀ ਲਾਸਟ ਈਅਰ ਦੀ, ਪਰ ਉਹਨਾਂ ਦੀ ਏਜ 29 ਈਅਰ ਹੋ ਗਈ ਸੀ ਅਤੇ ਫਿਰ ਉਸ ਤੋਂ ਬਾਅਦ ਦੇਖ ਨਹੀਂ ਸਕਦੇ। ਫਿਰ ਇਹਨਾਂ ਦਾ ਥੋੜ੍ਹਾ ਜ਼ਿਆਦਾ ਝੁਕਾਅ ਹੋ ਗਿਆ ਕਿ ਮੈਂ ਬਾਹਰ ਚੱਲ ਜਾਂਦਾ ਵਾਂ, ਬਾਹਰ ਜਾ ਕੇ ਕੋਈ ਕੰਮ ਆਪਾਂ ਕਰ ਲੈਂਦਾ ਮੈਂ। ਹਾਂਜੀ।
ਮੈਰਿਜ ਕਦੋਂ ਹੁੰਦੀ ਤੁਹਾਡੀ?
ਮੈਰਿਜ ਮੇਰੀ ਹੋਈ 10 ਦਸੰਬਰ 2017 'ਚ। ਹਾਂਜੀ।
ਬੱਚੇ ਛੋਟੇ ਨੇ ਤੁਹਾਡੇ?
ਹਾਂਜੀ, ਮੇਰਾ ਬੇਟਾ ਹਰਮਨਦੀਪ ਸਿੰਘ 6 ਸਾਲ ਦਾ ਵਾ, ਬੇਟੀ ਗੁਰਨਾਜ਼ਦੀਪ ਕੌਰ 3 ਸਾਲ ਦੀ ਹੈ।
ਇਕੱਲੇ ਇਕੱਲੇ ਨੇ ਪਰਿਵਾਰ ਦੇ ਵਿੱਚ ਕਿ ਜਾਂ ਛੋਟੇ ਵੱਡੇ ਭਰਾ ਭੈਣ ਹੈ?
ਨਹੀਂ, ਇਹਨਾਂ ਦਾ ਛੋਟਾ ਬ੍ਰਦਰ ਹੈਗਾ ਹੀ ਗਗਨਦੀਪ ਸਿੰਘ, ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੀ ਡੈਥ 2019 ਦੇ ਵਿੱਚ ਹੋਈ ਸੀ। ਹਾਂਜੀ।
ਹੁਣ ਤੁਸੀਂ ਕੀ ਮੰਗ ਰੱਖਦੇ ਹੋ ਸਰਕਾਰ ਦੇ ਕੋਲੋਂ ਜਾਂ ਉਹ ਰੂਸ ਸਰਕਾਰ ਦੇ ਕੋਲੋਂ ਜਾਂ ਇੰਡੀਆ ਸਰਕਾਰ ਦੇ ਕੋਲੋਂ?
ਹਾਂਜੀ, ਮੈਂ ਮਤਲਬ ਇਹੀ ਕਹਿਣਾ ਚਾਹੁੰਦੀ ਕਿ ਜੇ ਉਹਨਾਂ ਦੀ ਡੈੱਡ ਬੋਡੀ ਇਹਨਾਂ ਨੇ ਰੱਖੀ ਆ ਤਾਂ ਮਤਲਬ ਜਲਦੀ ਤੋਂ ਜਲਦੀ ਇੱਧਰ ਭੇਜ ਦੇਣ, ਕਿਉਂਕਿ ਪਹਿਲਾਂ ਹੀ ਤਾਂ ਕਾਫੀ ਟਾਈਮ ਹੋ ਗਿਆ ਇਹਨਾਂ ਨੇ ਸਾਨੂੰ ਕੰਟੈਕਟ ਨਹੀਂ ਕੀਤਾ। ਜਿਹੜੇ ਰਸ਼ੀਅਨ ਫੈਡਰੇਸ਼ਨ ਵਾ ਚਾਹੇ ਅੰਬੈਸੀ, ਇਹਨਾਂ ਨੇ ਕਿਸੇ ਨੇ ਨਹੀਂ ਸਾਨੂੰ ਇਹ ਚੀਜ਼ ਦੀ ਕਨਫਰਮੇਸ਼ਨ ਨਹੀਂ ਦਿੱਤੀ। ਆਪਾਂ ਖੁਦ ਹੀ ਅਪਰੋਚ ਕੀਤੀ ਇਹਨਾਂ ਤੱਕ। ਮੈਂ ਮਤਲਬ ਆਪਣਾ ਨੰਬਰ 8 ਜੂਨ ਨੂੰ ਇਹਨਾਂ ਦੇ ਕਿਸੇ ਮਤਲਬ ਹੈੱਡਕੁਆਟਰ ਦੇ ਵਿੱਚ ਬੰਦੇ ਨੂੰ ਫੋਰਵਰਡ ਕੀਤਾ। ਉਹਨਾਂ ਨੇ ਫਿਰ ਨੈਕਸਟ ਡੇ ਮੈਨੂੰ ਕਾਲ ਕੀਤੀ ਹੈ 10 ਵਜੇ, ਮੋਰਨਿੰਗ ਦੇ 10 ਵਜੇ। ਹਾਂਜੀ।
ਜਿਨ੍ਹਾਂ ਦੇ ਕੋਲੋਂ ਤੁਹਾਨੂੰ ਜਾਣਕਾਰੀ ਮਿਲੀ ਸੀ ਕਿ ਉਹਨਾਂ ਦੀ ਡੈਥ ਹੋ ਗਈ, ਉਹਨਾਂ ਨੇ ਦੱਸਿਆ ਵਾਕਿਆ ਵੀ ਉਹ ਕਿਸ ਤਰੀਕੇ ਨਾਲ ਡੈਥ ਹੁੰਦੀ ਹੈ ਜਾਂ ਕਿਸ ਇਲਾਕੇ ਦੇ ਵਿੱਚ ਹੁੰਦੀ ਹੈ ਜਾਂ ਕਿਵੇਂ ਹੁੰਦੀ ਹੈ?
ਇਹਨਾਂ ਨੇ ਮੈਨੂੰ ਜਦ ਲਾਸਟ ਇਹਨਾਂ ਨੇ ਕਿਹਾ ਸੀ ਟੋਕਮੋਕ ਜਗ੍ਹਾ ਵਾ Ukraine ਦੇ ਵਿੱਚ, ਜੈਪੋਰੀਜ਼ੀਆ। ਹਾਂਜੀ, ਮੈਂ ਉੱਥੇ ਜਾਣਾ ਵਾ। ਅਤੇ ਇਹਨਾਂ ਦੀ ਉੱਥੇ ਹੀ ਡਿਊਟੀ ਸੀ, ਮਤਲਬ 10-10 ਦਿਨ ਦੀ ਡਿਊਟੀ ਹੁੰਦੀ ਸੀ, 10 ਦਿਨ ਤੋਂ ਬਾਅਦ ਜਗ੍ਹਾ ਚੇਂਜ ਹੁੰਦੀ ਸੀ। ਅਤੇ ਇਹਨਾਂ ਨੂੰ ਆਲਮੋਸਟ 9 ਡੇਜ਼ ਹੀ ਹੋਏ ਸੀ, ਨੌਵੇਂ ਦਿਨ 'ਤੇ ਮਤਲਬ ਇਹਨਾਂ ਦੀ ਡੈਥ ਹੋ ਗਈ। ਹਾਂਜੀ।
ਤੇ ਹੁਣ ਕੀ ਸਰਕਾਰ ਕੋਲੋਂ ਰੱਖਦੇ ਹੋ ਤੁਸੀਂ ਆਸ ਉਮੀਦ ਰੱਖਦੇ ਹੋ?
ਹਾਂਜੀ, ਮੈਂ ਤਾਂ ਇਹੀ ਰਿਕੁਐਸਟ ਕਰਦੀ ਹਾਂ ਕਿ ਜੇ ਉਹਨਾਂ ਦੀ ਡੈੱਡ ਬੋਡੀ ਹੈਗੀ ਤਾਂ ਸਾਨੂੰ ਦਿੱਤੀ ਜਾਵੇ, ਜੋ ਮਤਲਬ ਇਹ ਹੈਲਪ ਕਰ ਸਕਦੀ ਆ ਗੌਰਮੈਂਟ, ਇੰਡੀਅਨ ਐਮਬੈਸੀ Moscow ਦੀ, ਰਸ਼ੀਅਨ ਐਮਬੈਸੀ ਨੂੰ ਕਿ ਸਾਡੀ ਜਲਦੀ ਜਿੰਨੀ ਹੈਲਪ ਹੋ ਸਕਦੀ ਜਲਦੀ ਤੋਂ ਜਲਦੀ ਕਰੋ ਕਿ।
ਸੋ ਉਹਨਾਂ ਦੇ ਮਾਤਾ ਨੇ, ਗੱਲਬਾਤ ਕਰਾਂਗੇ। ਮਾਤਾ ਜੀ, ਬੜੀ ਦੁਖਦਾਈ ਘਟਨਾ ਜਿਹੜੀ ਆ ਹੁਣ ਸਾਹਮਣੇ ਆਈ ਹੈ, 3 ਮਹੀਨੇ ਹੋ ਗਏ ਨੇ, ਹੁਣ ਪਤਾ ਲੱਗ ਰਿਹਾ ਹੈ। ਤਾਂ ਮਤਲਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਉਹ ਕਿਉਂ ਮਕਸਦ 'ਚ ਗਿਆ ਸੀ ਏਡੀ ਦੂਰ ਤੇ ਹੁਣ ਤੁਸੀਂ ਕੀ ਆਸ ਉਮੀਦ ਰੱਖਦੇ ਹੋ ਸਰਕਾਰ ਕੋਲੋਂ?
ਆਸ ਉਮੀਦ ਇਹੋ ਹੀ ਰੱਖਦੇ ਹਾਂ ਵੀ ਉਹਦੀ ਡੈੱਡ ਬੋਡੀ ਆ ਜੇ। ਸਾਨੂੰ ਵੇਖਣ ਵਾਲਾ ਕੋਈ ਨਹੀਂ ਹੈਗਾ ਹੁਣ, ਇਕੱਲੇ ਹੀ ਆ ਬਸ ਇਹੋ ਹੀ। ਛੋਟਾ ਬੇਟਾ ਸੀ, ਉਹਦੀ ਵੀ ਡੈਥ ਹੋ ਗਈ, ਇਹੋ ਰਹਿ ਗਿਆ ਸੀ, ਇਹਦੀ ਵੀ ਹੋ ਗਈ। ਇਹਨਾਂ ਦੇ ਬੱਚਿਆਂ ਨੂੰ ਕੁਛ ਨਾ ਕੁਛ ਮਤਲਬ ਦਿੱਤਾ ਜਾਵੇ ਇਹਨਾਂ ਦੀ ਪੜ੍ਹਾਈ ਲਿਖਾਈ ਵਾਸਤੇ, ਅਤੇ ਸਾਡਾ ਵੀ ਕੋਈ ਸਹਾਰਾ ਨਹੀਂ ਹੈਗਾ ਹੁਣ। ਬਸ ਮੈਂ ਇਹੋ ਕਹਿਣਾ ਚਾਹੁੰਦੀ।
ਕੀ ਕੰਮ ਕਾਰੋਬਾਰ ਕੀ ਪਰਿਵਾਰ ਦਾ?
ਕਾਰੋਬਾਰ ਛੋਟੀ ਜਿਹੀ ਦੁਕਾਨ ਹੈ ਬਸ ਕਰਿਆਨੇ ਦੀ, ਹੋਰ ਕੋਈ ਨਹੀਂ।
ਛੋਟੇ ਬੇਟੇ ਦੀ ਡੈਥ ਕਿਵੇਂ ਹੁੰਦੀ ਤੁਹਾਡੀ?
ਉਹਨੂੰ ਅਟੈਕ ਹੋ ਗਿਆ ਸੀ।
ਸੋ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਨੇ ਲਗਭਗ ਜਨਵਰੀ ਵਿੱਚ ਦੱਸਿਆ ਕਿ ਉਹ ਇੱਥੋਂ ਜਾਂਦਾ ਹੈ, ਤਾਂ ਮਾਰਚ ਦੇ ਵਿੱਚ ਉਹਨਾਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਹਦਾ ਫੋਨ ਜਿਹੜਾ ਨਹੀਂ ਆ ਰਿਹਾ, ਤੇ ਉਹਨਾਂ ਨੇ ਹੁਣ ਜਦੋਂ ਸੰਪਰਕ ਕੀਤਾ, ਜਾਂਚ ਪੜਤਾਲ ਕੀਤੀ ਤਾਂ ਸਾਹਮਣੇ ਆਇਆ ਕਿ ਉਸਦੀ ਮੌਤ ਹੋ ਗਈ ਹੈ। ਤਾਂ ਉਹਨਾਂ ਦੀ ਇੱਕੋ ਮੰਗ ਹੈ ਕਿ ਉਸਦੀ ਜਿਹੜੀ ਡੈੱਡ ਬੋਡੀ ਹੈ ਉਹ ਲਿਆਂਦੀ ਜਾਵੇ ਤੇ ਜੇਕਰ ਰੂਸ ਸਰਕਾਰ ਦੇ ਕੋਲੋਂ ਮੰਗ ਹੈ ਕਿ ਉਸਦੇ ਜਿਹੜੇ ਬਣਦੇ ਮਾਨ ਸਨਮਾਨ ਨੇ ਉਹ ਜ਼ਰੂਰ ਦਿੱਤੇ ਜਾਣੇ ਚਾਹੀਦੇ ਨੇ, ਕਿਉਂਕਿ ਉਸ ਦੇਸ਼ ਵਾਸਤੇ ਉਹ ਸ਼ਹੀਦ ਹੋਇਆ ਹੈ, ਸ਼ਹਾਦਤ ਦਾ ਜਾਮ ਪੀਤਾ ਉਸਨੇ। ਤੇਜਪਾਲ ਸਿੰਘ ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਬਹੁਤ ਜਿਹੜੀ ਮਾੜੀ ਘਟਨਾ ਵਾਪਰੀ ਹੈ ਜੀ, ਸਾਨੂੰ ਬਹੁਤ ਅਫਸੋਸ ਇਸ ਚੀਜ਼ ਦਾ। ਕੀ ਮੰਗ ਕੀ ਕਰਦੇ ਹੁਣ ਸਰਕਾਰ ਦੇ ਕੋਲੋਂ ਤੁਸੀਂ ਵੀ ਕੀ ਹੋਣਾ ਚਾਹੀਦਾ?
ਮੰਗ ਇਹੋ ਹੀ ਆ ਵੀ ਉਹਨਾਂ ਦੀ ਪਤਨੀ ਨੂੰ ਨੌਕਰੀ ਸਰਕਾਰੀ ਦਿੱਤੀ ਹੈ, ਕੇਂਦਰ ਸਰਕਾਰ ਨੌਕਰੀ ਦਿੱਤੀ ਜਾਵੇ ਸਰਕਾਰ, ਪੰਜਾਬ ਸਰਕਾਰ ਦੀ।
ਹੋਰ ਕੀ, ਤੁਸੀਂ ਕੀ ਕਾਰੋਬਾਰ ਕਰਦੇ ਹੋ ਜਾਂ ਹੁਣ ਕੌਣ ਹੈ ਕੋਈ ਘਰ ਦੇ ਵਿੱਚ ਕਮਾਉਣ ਵਾਲਾ?
ਘਰ ਵਿੱਚ ਕੋਈ ਨਹੀਂ ਕਮਾਉਣ ਵਾਲਾ, ਇਹੋ ਬੇਟਾ ਹੀ ਇਕੱਲਾ।
ਮਨਪ੍ਰੀਤ ਸਿੰਘ ਆਜ਼ਾਦ ਨਾਲ ਸੁਰਿੰਦਰਪਾਲ ਸਿੰਘ ਵਰਪਾਲ, Amritsar.